ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਇੰਦਰਜੀਤ ਸਿੰਘ ਬੱਬੂ ਹੈ ਔਰ ਮੈਂ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੇਅਲ ਸਿੰਘ ਜੀ ਦਾ ਗ੍ਰੈਂਡਸਨ ਹਾਂ। ਅੱਜ ਤੁਹਾਡੇ ਮਾਧਿਅਮ ਤੋਂ ਇੱਕ ਮੈਸੇਜ ਦੇਣਾ ਚਾਹੁੰਦਾ ਆਪਣੇ ਰਾਮਗੜ੍ਹੀਆ ਭਰਾਵਾਂ ਨੂੰ। ਉਹ ਇਹ ਹੈ ਕਿ ਅੱਜ ਤੋਂ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਰਾਮਗੜ੍ਹੀਆ ਸਮਾਜ ਬਾਰੇ ਬਹੁਤ ਹੀ ਗਲਤ ਬੋਲਿਆ ਸੀ, ਉਹਨਾਂ ਨੂੰ ਗੁੱਲੀ ਕੱਢ ਕਿਹਾ ਸੀ, ਜਿਸ ਦਾ ਪੂਰੇ ਪੰਜਾਬ ਦੇ ਅੰਦਰ ਨਹੀਂ, ਪੂਰੇ ਇੰਡੀਆ ਦੇ ਅੰਦਰ ਵਿਰੋਧ ਕੀਤਾ ਗਿਆ। ਮੇਰੇ ਕੋਲ ਤਰ੍ਹਾਂ ਤਰ੍ਹਾਂ ਦੇ ਫੋਨ ਆਏ ਕਿ ਤੁਸੀਂ ਇੱਥੇ ਐਕਸ਼ਨ ਕਿਉਂ ਨਹੀਂ ਲੈਂਦੇ ਜੀ, ਕਿ ਪੰਜਾਬ ਦੇ ਅੰਦਰ ਇੱਕ ਮੰਤਰੀ ਸਮਾਜ ਬਾਰੇ ਬੋਲ ਰਿਹਾ ਹੈ। ਤੇ ਅੱਜ ਮੇਰੇ ਨਾਲ ਤਰਨਤਾਰਨ ਤੋਂ ਜਿਹੜੇ ਬੋਂਗਾ ਸਾਹਿਬ ਉੱਥੇ ਪ੍ਰਧਾਨ ਨੇ, ਦਿੱਲੀ ਤੋਂ ਰਾਮਗੜ੍ਹੀਆ ਬੋਰਡ ਦੇ ਪ੍ਰਧਾਨ ਗਾਗੀ ਜੀ ਆਏ ਹੋਏ ਨੇ। ਅਸੀਂ ਅੱਜ ਇੱਥੇ ਅੰਮ੍ਰਿਤਸਰ ਇੱਕ ਪ੍ਰੋਗਰਾਮ ਰੱਖਿਆ ਸੀਗਾ, 301 ਸਾਲਾ ਜੱਸਾ ਸਿੰਘ ਜੀ ਦਾ ਜਨਮ ਦਿਹਾੜਾ। ਉੱਥੇ ਆਏ ਸੀਗੇ ਅੰਮ੍ਰਿਤਸਰ ਵਿਖੇ ਤੇ ਉੱਥੇ ਵੀ ਇਹੀ ਸਲਾਹ ਦਿੱਤੀ। ਪਹਿਲਾਂ ਅਸੀਂ ਕਿਹਾ ਸੀਗਾ ਭਗਵੰਤ ਮਾਨ ਜੀ ਨੂੰ ਕਿ ਜਾਂ ਤਾਂ ਇਸ ਭੁੱਲਰ ਦੀ ਟਿਕਟ ਕੱਟੀ ਜਾਵੇ ਜਾਂ ਇਹਨੂੰ ਮੰਤਰੀ ਪਦ ਤੋਂ ਲਾਹਿਆ ਜਾਵੇ, ਜਿਸ ਤਰੀਕੇ ਨਾਲ ਇਹ ਬੋਲਿਆ ਹੈਗਾ ਸਮਾਜ ਬਾਰੇ। ਉਹਨਾਂ ਨੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਤੇ ਗੱਲਾਂ ਗੱਲਾਂ 'ਚ ਹੀ ਮਾਫੀਆਂ ਮੰਗੀਆਂ ਗਈਆਂ। ਭੁੱਲਰ ਨੇ ਆਪਦਾ ਵੀਡੀਓ ਪਾ ਕੇ ਮਾਫੀ ਮੰਗ ਲਈ, ਜਿਹਦੇ ਨਾਲ ਸਾਡਾ ਸਮਾਜ ਕੋਈ ਸੈਟੀਸਫਾਈਡ ਨਹੀਂ ਹੈ। ਸਾਡੀ ਇੱਕ ਜਿਹੜੀ ਡਿਮਾਂਡ ਸੀਗੀ, ਉਹ ਇਹ ਡਿਮਾਂਡ ਸੀ ਕਿ ਜਾਂ ਤਾਂ ਇਹਦਾ ਟਿਕਟ ਕੱਟਿਆ ਜਾਵੇ ਔਰ ਜਾਂ ਇਹਨੂੰ ਮੰਤਰੀ ਪਦ ਤੋਂ ਹਟਾਇਆ ਜਾਵੇ। ਤੇ ਭਗਵੰਤ ਮਾਨ ਜੀ ਨੇ ਇਹਨੇ ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਸਾਰਿਆਂ ਨੇ ਰਾਮਗੜ੍ਹੀਆ ਨੇ, ਔਰ ਸਾਰੇ ਮੈਂ ਰਾਮਗੜ੍ਹੀਆ ਭਰਾਵਾਂ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਚਾਹਨਾ, ਉਹ ਪੂਰੇ OBC ਸਮਾਜ ਨੂੰ, ਸੁਨਿਆਰ ਸਮਾਜ ਨੂੰ, ਜਿਹਦੇ ਉਹਨੇ ਮਜ਼ਾਕ ਉਡਾਇਆ, ਉਹ ਪੂਰੇ ਦੇ ਪੂਰੇ 13 ਦੇ 13 ਸੀਟਾਂ ਤੇ ਮੈਂ ਖੁਦ ਵੀ ਜਾ ਰਿਹਾ ਤੇ ਉਹਨਾਂ ਨੂੰ ਕੋਈ ਵੋਟ ਨਹੀਂ ਪਾਏਗਾ। ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ। ਪੂਰਾ ਸਮਾਜ ਆਮ ਆਦਮੀ ਪਾਰਟੀ ਦਾ ਸਾਰੇ ਕੈਂਡੀਡੇਟਾਂ ਦਾ ਬਾਈਕਾਟ ਕਰੇਗਾ ਔਰ ਕੋਈ ਇਹਨਾਂ ਨੂੰ ਵੋਟ ਨਹੀਂ ਪਾਏਗਾ। ਮੈਂ ਅਪੀਲ ਕਰ ਰਿਹਾ, ਬੇਸ਼ੱਕ ਮੈਂ BJP 'ਚ ਹਾਂ ਹਲੇ, ਪਰ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਤੁਸੀਂ BJP ਨੂੰ ਵੋਟ ਪਾਓ, ਪਰ ਮੈਂ ਕਹਿੰਦਾ ਕਿਸੇ ਨੂੰ ਮਰਜ਼ੀ ਪਾਓ, ਕਾਂਗਰਸ ਨੂੰ ਪਾਓ, ਅਕਾਲੀ ਦਲ ਨੂੰ ਵੋਟ ਪਾਓ, BJP ਨੂੰ ਵੋਟ ਪਾਓ, ਪਰ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਓ।
ਪਰ ਭਾਈ, ਇੱਕ ਪਾਸੇ ਤੁਸੀਂ ਵਿਰੋਧ ਕਰਦੇ ਹੋ, ਦੂਜੇ ਪਾਸੇ ਤੁਸੀਂ ਮੰਤਰੀ ਸਾਹਿਬ ਨੂੰ ਅੱਜ ਸਨਮਾਨਿਤ ਕੀਤਾ ਹੈ।
ਮੈਂ ਬਿਲਕੁਲ ਸਨਮਾਨਿਤ ਦੇਖੀਏ, ਧਾਲੀਵਾਲ ਸਾਹਿਬ ਇੱਥੇ ਪ੍ਰੋਗਰਾਮ 'ਚ ਆਏ, ਮੈਨੂੰ ਨਹੀਂ ਪਤਾ ਸੀ ਉਹ ਆ ਰਹੇ ਨੇ, ਕਿਉਂਕਿ ਦੇਖੋ, ਜਿੱਥੇ ਰਸ਼ ਹੁੰਦਾ ਹੈ, ਜਿਹੜਾ ਲੀਡਰ ਹੁੰਦਾ ਉੱਥੇ ਭੱਜਦਾ ਹੀ ਹੈ।
ਆਮ ਪਾਰਟੀ ਦੇ ਹੈਗੇ ਨੇ। ਸੱਦਿਆ ਤੁਸੀਂ ਆਪਣੇ।
ਦੀ ਹਜ਼ੂਰੀ ਚ ਹੋਇਆ।
ਦੇਖੋ ਜੀ, ਉਹ ਗੁਰੂ ਸਾਹਿਬ ਦੇ ਮਹਾਰਾਜ ਦੇ ਹਜ਼ੂਰੀ ਵਿੱਚ ਆਏ ਨੇ, ਮੱਥਾ ਟੇਕਿਆ, ਇੱਥੇ ਪ੍ਰੋਗਰਾਮ ਚੱਲ ਰਿਹਾ ਸੀ, ਉਹਨਾਂ ਨੇ ਸੱਦਾ ਦਿੱਤਾ, ਉਹ ਆ ਗਏ। ਪਰ ਮੈਂ ਤਾਂ ਆਪਦੇ ਵੱਲੋਂ ਤੁਹਾਨੂੰ ਮੈਂ ਦੱਸ ਰਿਹਾ, ਉੱਥੇ ਵੀ ਉਹਨਾਂ ਮੇਰੇ ਸਪੀਚ ਤੋਂ ਪਹਿਲਾਂ, ਮੈਂ ਪਹਿਲਾਂ ਕਹਿ ਚੁੱਕਿਆ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਕਿ ਇਹ ਅਸੀਂ ਜਿਹੜਾ ਹੈਗਾ ਬਾਈਕਾਟ ਕਰਾਂਗੇ। ਉਹ ਮੇਰੀ ਸਪੀਚ ਹੋ ਚੁੱਕੀ, ਉਸ ਤੋਂ ਬਾਅਦ ਆਏ ਨੇ ਉਹ। ਗੁਰੂ ਮਹਾਰਾਜ ਦੇ ਸਾਡੀ ਪਰੰਪਰਾ ਇਹ ਨਹੀਂ ਕਹਿੰਦੀ ਅਸੀਂ ਕਿਸੇ ਦੀ ਵੀ ਬੇਇੱਜ਼ਤੀ ਕਰ ਦਿੱਤੇ। ਮਹਾਰਾਜ ਉੱਥੇ ਸੀਗੇ, ਅਸੀਂ ਗੁਰੂ ਮਹਾਰਾਜ ਦੇ ਹਾਜ਼ਰੀ 'ਚ ਕੋਈ ਕਿਸੇ ਦੀ ਬੇਇੱਜ਼ਤੀ ਨਹੀਂ ਕਰ ਸਕਦੇ।
ਉਹਨਾਂ ਨੇ ਬਹੁਤ ਹਉਮੈ ਔਰ ਹੰਕਾਰ 'ਚ ਆ ਕੇ ਰਾਮਗੜ੍ਹੀਆ ਅਤੇ ਸੁਨਿਆਰਾ ਬਰਾਦਰੀ, ਪੂਰੇ OBC ਸਮਾਜ ਨੂੰ, ਸੰਸਾਰ ਦੇ ਵਿੱਚ ਵਸਦੇ ਹੋਏ ਪੂਰੇ OBC ਸਮਾਜ ਨੂੰ ਬੜੀ ਮੰਦਭਾਗੀ ਭਾਸ਼ਾ ਇਸਤੇਮਾਲ ਕੀਤੀ, ਜਿਹਨੂੰ ਲੈ ਕੇ ਦਿੱਲੀ ਦੇ ਵਿੱਚ ਰਾਮਗੜ੍ਹੀਆ ਬੋਰਡ ਨੇ ਬੜਾ ਵੱਡਾ ਪ੍ਰਦਰਸ਼ਨ ਕੀਤਾ। ਉਹਦੇ ਪੁਤਲੇ ਵੀ ਸਾੜੇ, ਜਗ੍ਹਾ ਜਗ੍ਹਾ ਮੀਟਿੰਗਾਂ ਵੀ ਕੀਤੀਆਂ। ਤਰਨਤਾਰਨ ਸਾਹਿਬ ਇੰਦਰਜੀਤ ਸਿੰਘ ਬੱਬੂ ਜੀ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋਈ, ਉਹਦੇ ਵਿੱਚ ਹੀ ਪੂਰਾ ਰਾਮਗੜ੍ਹੀਆ ਬੋਰਡ ਨੇ ਪੂਰੀ ਸ਼ਿਰਕਤ ਕੀਤੀ ਔਰ ਸਾਰੇ ਇਸ ਇਲਾਕੇ 'ਚ ਵਸਦੇ ਹੋਏ ਰਾਮਗੜ੍ਹੀਆ ਵਿਸ਼ਵਕਰਮਾ ਸਮਾਜ OBC ਦੇ ਮੈਂਬਰਾਂ ਨੂੰ ਬੇਨਤੀ ਕੀਤੀ ਔਰ ਨਾਲ ਹੀ ਬੇਨਤੀ ਕੀਤੀ ਭਗਵੰਤ ਮਾਨ ਜੀ ਨੂੰ ਅਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਇਸ ਮੁੱਦੇ ਨੂੰ ਲੈ ਕੇ ਸਖਤ ਐਕਸ਼ਨ ਇਮੀਡੀਏਟਲੀ ਲੈਣਾ ਚਾਹੀਦਾ ਹੈ। ਔਰ ਹਾਲੇ ਤੱਕ ਉਹਨਾਂ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਜੋ ਕਿ ਬਹੁਤ ਮਾੜੀ ਗੱਲ ਹੈ। ਔਰ ਅਸੀਂ ਅਪੀਲ ਕਰਦੇ ਹਾਂ ਇੱਕ ਵਾਰ ਫਿਰ, ਜੇ ਤੁਸੀਂ ਐਕਸ਼ਨ ਲੈਂਦੇ ਹੋ, ਸਾਡੀ ਉਹਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈ, ਤੇ ਤੁਸੀਂ ਲੈਂਦੇ ਹੋ ਤੇ ਜੀ ਸਦਕੇ ਤੁਸੀਂ ਕੋਈ ਵੀ ਕੈਂਡੀਡੇਟ ਲੈ ਕੇ ਆਓਗੇ, ਅਸੀਂ ਜੀ ਸਦਕੇ। ਨਹੀਂ ਤੇ ਤੁਹਾਡੇ ਪੰਜਾਬ ਦੇ 13 ਕੈਂਡੀਡੇਟ ਦੇ ਇਹ ਸਾਡੇ ਪੰਜਾਬ ਦੇ ਵਸਦੇ ਸਾਰੇ ਭਾਈਚਾਰਾ ਡਟ ਕੇ ਵਿਰੋਧ ਕਰੇਗਾ ਔਰ ਦਿੱਲੀ ਦੇ ਵਿੱਚ ਰਾਮਗੜ੍ਹੀਆ ਬੋਰਡ ਦਿੱਲੀ ਸੱਤੋਂ ਸੀਟਾਂ ਤੇ ਆਮ ਆਦਮੀ ਪਾਰਟੀ ਦਾ ਡਟ ਕੇ ਵਿਰੋਧ ਕਰੇਗਾ ਔਰ ਉਹਨਾਂ ਨੂੰ ਦੱਸ ਦੇਗਾ ਕਿ ਕਿਸੇ ਬਰਾਦਰੀ ਜਾਂ ਵਿਅਕਤੀ ਵਿਸ਼ੇਸ਼ ਜਾਂ ਕਿਸੇ ਬੰਦੇ ਤੇ ਤੁਸੀਂ ਮੰਦਭਾਗੀ ਭਾਸ਼ਾ ਇਸਤੇਮਾਲ ਕਰਨੀ ਕਿੰਨੀ ਮਹਿੰਗੀ ਪੈਂਦੀ ਹੈ।